ਪਿੰਡ ਆਲਮਪੁਰ ਮੰਦਰਾਂ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅਸੀਂ ਅੱਜ ਇੱਕ ਸਾਡਾ ਫੌਜੀ ਸੈਨਿਕ ਸੁਰਿੰਦਰ ਸਿੰਘ ਪੁੱਤਰ ਸਰਦਾਰ ਹਰਭਜਨ ਸਿੰਘ ਵਾਸੀ ਆਲਮਪੁਰ ਮੰਦਰਾਂ, ਜੋ ਕਿ ਅਰਸਾ ਅੱਠ ਸਾਲ ਪਹਿਲਾਂ ਮਨਪ੍ਰੀਤ ਕੌਰ ਪੁੱਤਰੀ ਸਰਦਾਰ ਗੁਰਮੀਤ ਸਿੰਘ ਵਾਸੀ ਟਾਹਲੀਆਂ ਨਾਲ ਵਿਆਹਿਆ ਸੀ। ਉਹ ਇੱਕ ਬਹੁਤ ਹੀ ਬਦਚਲਣ ਕਿਸਮ ਦੀ ਔਰਤ ਸੀ। ਉਸ ਦੇ ਉਸ ਦੇ ਨਾਲ ਹੀ ਰਹਿਣ ਵਾਲੇ ਇੱਕ ਫੌਜੀ ਮੱਖਣ ਸਿੰਘ ਪੁੱਤਰ ਸੁਦਾਗਰ ਸਿੰਘ ਵਾਸੀ ਰਾਈਆਂ ਨਾਲ ਨਜਾਇਜ਼ ਸੰਬੰਧ ਸਨ।
ਡਿਊਟੀ ਕਿੱਥੇ ਸੀ ਬਾਈ ਦੀ?
ਉਹਨਾਂ ਦੀ ਡਿਊਟੀ ਸਾਂਭੇ ਸੀਗੀ ਜੀ।
ਸਾਂਭੇ, ਠੀਕ ਹੈ ਜੀ।
ਉਹਦੇ ਨਾਲ ਮਿਲ ਕੇ ਉਹਦਾ ਬੜਾ ਬੇਰਹਿਮੀ ਨਾਲ ਕਤਲ ਕੀਤਾ ਜੀ। ਅਸੀਂ ਉਹ ਕਤਲ ਦੇ ਇਨਸਾਫ ਲੈਣ ਵਾਸਤੇ ਅੱਜ ਇਕੱਠੇ ਹੋਏ ਹਾਂ।
ਹੂੰ
ਜੋ ਉਹਨੂੰ ਸਾਨੂੰ ਨਾ ਪਤਾ ਤੱਕ ਨਹੀਂ ਲੱਗਣ ਦਿੱਤਾ ਫੌਜ ਨੇ ਮਿਲ ਕੇ।
ਹੂੰ
ਉਹ ਹੁਣ ਉਹਨਾਂ ਦੋਨਾਂ ਜਣਿਆਂ ਤੇ ਪਰਚਾ ਦਰਜ ਕੀਤਾ ਜੀ। ਅਸੀਂ ਕਹਿੰਦੇ ਵੀ ਇਕੱਲਾ ਬੰਦਾ, ਉਹ ਛੇ ਫੁੱਟ ਦਾ ਜਵਾਨ ਸੀ ਲੰਬਾ, ਇਹ ਇਕੱਲੇ ਬੰਦੇ ਨੂੰ ਇਕੱਲਾ ਬੰਦਾ ਮਾਰ ਨਹੀਂ ਸਕਦਾ।
ਹੂੰ
ਉਹਦੇ ਨਾਲ ਜਿਹੜੇ ਬੰਦੇ ਇਨਵੋਲਵ ਨੇ ਉਹ ਵਿੱਚ ਕਤਲ ਦੇ ਉਹਦੇ ਪਰਚੇ ਦੇ ਵਿੱਚ ਦਿੱਤੇ ਜਾਣ ਉਹ। ਇਸ ਵਾਸਤੇ ਅਸੀਂ ਇਕੱਠੇ ਹੋਏ ਹਾਂ ਅੱਜ।
ਜਿਹੜਾ ਸਾਰਾ ਪਿੰਡ ਇਕੱਠਾ ਹੋਇਆ ਅੱਜ ਹੈ, ਕੋਈ ਹੋਇਆ ਇਨਸਾਫ ਹੁਣ ਤੱਕ ਜਿਹੜਾ ਕੋਈ ਕਾਰਵਾਈ?
ਸਾਰਾ ਪਿੰਡ ਇਕੱਠਾ ਹੋਇਆ ਜੀ ਇਸ ਵਾਸਤੇ। ਹੁਣ ਤੱਕ ਤਿੰਨ ਸੌ ਛੇ ਦਾ ਪਰਚਾ ਦਿੱਤਾ ਜੀ।
ਕਿੰਨਾ ਕਿੰਨਾ ਦਿੱਤਾ ਹੈ?
ਉਹ ਦੋਨਾਂ ਜਾਣੇ ਦਿੱਤਾ ਜੀ ਨੇ, ਮੱਖਣ ਸਿੰਘ ਤੇ ਇਹ ਤੇ ਮਨਪ੍ਰੀਤ ਕੌਰ ਤੇ, ਜਿਹਨਾਂ ਦੀ ਪਤਨੀ ਆ ਜੀ।
ਜਿਹੜੀ ਇਹਨਾਂ ਦੀ ਪ- ਪਤਨੀ ਸੀਗੀ ਹੈਂ। ਕੀ ਇਨਸਾਫ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਜੀ ਮਤਲਬ ਜਿੰਨੇ ਬੰਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਅਹ, ਪਰਚਾ ਸਾਰਿਆਂ ਤੇ ਹੋਣਾ ਚਾਹੀਦਾ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਸੈਨਿਕ ਮ- ਅਸੀਂ ਇੱਕ ਹੋਰ ਸਿਫਤ ਹੈ, ਇਹਨਾਂ ਦਾ ਪਰਿਵਾਰ ਪੋਟਿਆਂ ਤੇ ਗਿਣਿਆ ਜਾਣ ਵਾਲਾ ਪਰਿਵਾਰ ਹੈ। ਤਿੰਨ ਪੀੜ੍ਹੀਆਂ ਅਸੀਂ ਦੇਖ ਰਹੇ ਹਾਂ ਵੀ ਤਿੰਨ ਪੀੜ੍ਹੀਆਂ ਤੋਂ ਲੋਕ ਇਹਨਾਂ ਦੇ ਪਰਿਵਾਰ ਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ ਜੀ ਅੱਜ ਤੱਕ। ਇੰਨਾ ਸ਼ਰੀਫ, ਇੰਨਾ ਸ਼ਰੀਫ ਮੁੰਡਾ ਸੀ ਜੀ, ਸਾਡਾ ਸਾਰਾ ਪਿੰਡ ਰੋਂਦਾ ਸੀ ਉਸ ਦਿਨ।
ਰਣਜੀਤ, ਜਿਹੜੀ ਮੌਤ ਹੋਈ ਹੈ ਕਿਵੇਂ ਦਿਖਾਈ ਗਈ ਹੈ ਫੌਜ ਵੱਲੋਂ ਜਾਂ ਕਿਸ ਤਰ੍ਹਾਂ?
ਉਹਨਾਂ ਨੇ ਤਾਂ ਜੀ ਸਾਨੂੰ ਭਰੋਸੇ ਹੀ ਲੈ ਲਿਆ ਵੀ ਉਹਦਾ ਮਤਲਬ ਅਟੈਕ ਹੋ ਗਿਆ।
ਹੂੰ
ਜਾਂਦਿਆਂ ਨੂੰ ਤਬੂਤ ਦੇ ਵਿੱਚ ਬੰਦ ਕਰਕੇ, ਇੰਨੀ ਧੁੰਦ ਪੈਂਦੀ ਸੀ ਉਹਨਾਂ ਟਾਈਮਾਂ 'ਚ, ਪ੍ਰਾਈਵੇਟ ਹੀ ਉਸੇ ਟਾਈਮ ਪ੍ਰਾਈਵੇਟ ਐਂਬੂਲੈਂਸ ਕਰਾ ਕੇ ਵਾਪਸ ਮੋੜਤਾ।
ਰਣਜੀਤ, ਜਦੋਂ ਤੁਸੀਂ ਪਿੰਡ ਦੇ ਸਿਆਣੇ ਬੰਦੇ ਖੜੇ ਹੋ ਨਾ, ਜਦੋਂ ਕੋਈ ਅਟੈਕ ਹੁੰਦਾ ਫੌਜ ਦਾ ਵੀ ਨਾ ਨੌਜਵਾਨ ਸ਼ਹੀਦ ਹੁੰਦਾ ਹੈ, ਅਟੈਕ ਨਾਲ ਵੀ ਸ਼ਹੀਦ ਮੰਨਿਆ ਜਾਂਦਾ ਹੈ, ਕੋਈ ਲੱਗਦਾ ਉਹਨਾਂ ਦਾ ਜਿਹੜਾ ਸਨਮਾਨ ਹੋਇਆ ਸੀ ਸਰਕਾਰੀ ਤੌਰ ਤੇ?
ਹਾਂ ਹਾਂ ਕੁਛ ਨੀ, ਕੋਈ ਸਰਕਾਰੀ ਸਨਮਾਨ ਨਾਲ ਉਹਨਾਂ ਦਾ ਹੋਇਆ ਨਹੀਂ ਸੰਸਕਾਰ ਜੀ।
ਹੂੰ
ਉਹ ਤਾਂ ਸਾਡੇ ਪਿੰਡ ਦੇ ਜਿਹੜੇ ਸੈਨਿਕ ਸੀਗੇ, ਸਾਬਕਾ ਸੈਨਿਕ, ਉਹਨਾਂ ਨੇ ਬਸ ਇੱਕ ਸਲੂਟ ਦਿੱਤਾ ਜੀ ਉਹਨਾਂ ਨੂੰ, ਉਹ ਵੀ ਆਪਦੇ ਤੌਰ ਤੇ। ਉਹ ਨਾਲ ਦੋ ਬੰਦੇ ਆਏ ਸੀ ਸਿਰਫ ਸਿਵਲ ਵਰਦੀ ਦੇ ਵਿੱਚ। ਪ੍ਰਾਈਵੇਟ ਐਂਬੂਲੈਂਸ ਨੂੰ ਅਠਾਰਾਂ ਹਜ਼ਾਰ ਰੁਪਏ ਅਸੀਂ ਕਿਰਾਇਆ ਦਿੱਤਾ ਜੀ ਉਹਨੂੰ।
ਅੱਛਾ, ਉਹ ਤੁਸੀਂ ਦਿੱਤਾ ਹੈ?
ਹਾਂ, ਅਸੀਂ ਦਿੱਤਾ ਜੀ ਕਿਰਾਇਆ ਉਹਨਾਂ ਨੂੰ।
ਕੋਈ ਹੋਰ ਸੀ ਦਾ ਦਾ ਮਿਲਿਆ ਨਹੀਂ?
ਨਾ ਕੋਈ ਹਾਲੇ ਤੱਕ ਕੋਈ ਸ਼ਹੀਦ ਦਾ ਦਰਜਾ ਨਹੀਂ ਮਿਲਿਆ ਜੀ।
ਹੂੰ
ਸ਼ਹੀਦ ਤਾਂ ਉਹ ਤਾਂ ਮਾਰੇ ਗਏ ਸੀ ਤਾਂ ਵਿਚਾਰਾ ਜੇ ਤਾਂ ਹੁਣ ਮਤਲਬ ਹਾਂ, ਨਾ ਨਾ ਫੌਜ ਨੇ ਫੌਜ ਨੇ ਕੁਛ ਨਹੀਂ ਕੀਤਾ ਇਹਨਾਂ ਨੂੰ, ਫੌਜ ਨੇ ਕੁਛ ਨਹੀਂ ਕੀਤਾ।
ਨਹੀਂ, ਜਿਸ ਤਰ੍ਹਾਂ ਆਪਾਂ ਫੌਜ ਦੀ ਗੱਲ ਕਰੀਏ ਵੀ ਫੌਜ ਨੇ ਵਿਖਾਇਆ ਵੀ ਅਟੈਕ ਹੋਇਆ। ਹੂੰ ਤੁਹਾਨੂੰ ਕਿਵੇਂ ਸ਼ੱਕ ਜਿਹੜੇ ਜ਼ਾਹਰ ਹੋਇਆ ਵੀ ਇਸ ਤਰ੍ਹਾਂ ਹੋਇਆ ਹੈ, ਕਿਵੇਂ ਪਤਾ ਲੱਗਿਆ?
ਸਾਨੂੰ ਪਤਾ ਸੀ ਕੋਠੀ ਪਾ ਰਹੇ ਸੀਗੇ ਜੀ, ਕੋਠੀ ਪਾ ਰਹੇ ਸੀ, ਉਹਨੇ ਕੋਠੀ ਦੀ ਛੱਤ ਤੇ ਨਹੀਂ ਆਉਣ ਦਿੱਤਾ ਉਹਨੂੰ।
ਹੂੰ ਲੜਕੀ ਨੂੰ ਜਿਹੜੀ ਘਰ ਵਾਲੀ ਸੀ।
ਲੈ, ਹਾਂ, ਉਹ ਆਪ ਉੱਥੇ ਸਾਂਭੇ ਰਹਿ ਗਈ ਉਹਦੇ ਕੋਲੇ, ਮੱਖਣ ਸਿੰਘ ਕੋਲੇ, ਤੇ ਇਹਨੂੰ ਕਹਿੰਦੀ ਤੂੰ ਜਾ ਕੇ ਛੱਤ ਪਵਾ, ਮੈਂ ਤਾਂ ਬੱਚੇ ਦੀ ਪੜ੍ਹਾਈ ਕਰਾਉਣੀ ਆ।
ਹੂੰ ਹੂੰ ਅੱਛਾ।
ਇਸ ਗੱਲ ਦਾ ਪਤਾ ਨਹੀਂ ਸੀ ਉਹਨੂੰ, ਉਹ ਬੰਦਾ ਭੋਲਾ ਸੀਗਾ ਜੀ ਅਸਲ।
ਹੂੰ ਵਿਸ਼ਵਾਸ ਕਰਦੇ
ਹੁਣ ਤਾਂ ਬਸ ਹਾਂ ਕੁਛ ਦਿਨ ਪਹਿਲਾਂ ਹੀ ਪਤਾ ਲੱਗ ਗਿਆ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਰੌਲਾ ਪਊ, ਫਿਰ ਉਹਨਾਂ ਨੇ ਰਲ ਕੇ ਮਾਰ ਕੇ ਉਹਨੂੰ ਟੰਗਤਾ ਜੀ। ਤਾਂ
ਕਿਵੇਂ ਮਰਡਰ ਦੀ ਕਹਾਣੀ ਜਿਹੜੀ ਘ- ਘੜੀ ਗਈ ਹੈ ਜਾਂ ਕਿਸ ਤਰ੍ਹਾਂ ਮਤਲਬ ਪਲਾਨ ਸੀ ਜਿਹੜਾ ਮਰਡਰ ਹੋਇਆ?
ਪਲਾਨ ਤਾਂ ਹੁਣ ਤਾਂ ਪ੍ਰਮਾਤਮਾ ਨੂੰ ਪਤਾ ਸੀ, ਤੇ ਇੱਥੇ ਬੈਠੇ ਆ, ਸਾਨੂੰ ਤਾਂ ਦੱਸਤਾ।
ਨਹੀਂ, ਆਪਾਂ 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 ਜਿਵੇਂ ਲੱਗਿਆ।
ਉਹ ਤਾਂ ਜਦੋਂ ਵੱਧ ਚੱਲਣ ਉਹ ਲੋਹੜੀ ਵਾਲੇ ਦਿਨ ਜੀ, ਉਹ ਲੋਹੜੀ ਦਾ ਫੰਕਸ਼ਨ ਚੱਲਦਾ ਸੀ ਜਿਵੇਂ ਫੌਜੀਆਂ ਦੇ ਦੱਸਣ ਤੇ, ਉਹ ਫੰਕਸ਼ਨ ਦੇ ਵਿੱਚ ਉੱਠ ਕੇ ਆ ਗਈ ਬੱਚੇ ਨੂੰ ਛੱਡ ਕੇ ਇਹਦੇ ਕੋਈ ਸੁਰਿੰਦਰ ਸਿੰਘ ਕੋਲੇ।
ਹੂੰ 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 ਹੂੰ
ਬਾਅਦ 'ਚ ਬੱਚਾ ਰੋਣ ਲੱਗ ਗਿਆ, ਕੁਛ ਨੂੰ ਸ਼ੱਕ ਹੋਇਆ, ਬਾਅਦ ਚ ਆ ਕੇ ਇਹਨੇ ਦੇਖਿਆ ਜਦੋਂ ਉਹਨੇ ਗਲਤ ਹਰਕਤਾਂ, ਬਸ ਉੱਥੋਂ ਮਤਲਬ ਪਰਦਾ ਫਾਸ਼ ਹੋ ਜੂਗਾ, ਉਹਨੇ ਮਾਰ ਕੇ ਟੰਗਤਾ ਉਹਨੂੰ ਵੀ।
ਹੂੰ ਹੂੰ
ਤਾਂ ਕਿ ਇੱਥੇ ਫੋਨ ਕੀਤਾ ਹੈ।
ਮਾਤਾ ਜੀ, ਕੀ ਨਾਮ ਹੈ?
ਜਗਜੀਤ ਕੌਰ ਜੀ। ਜਗਜੀਤ ਕੌਰ।
ਮਾਤਾ ਜੀ, ਤੁਹਾਡਾ ਬੱਚਾ ਸੀ, ਕਿੰਨੀ ਉਮਰ ਸੀ ਬੱਚੇ ਦੀ?
ਬੱਚਾ ਪੈਂਤੀ ਸਾਲ ਦਾ ਸੀ।
ਕਿੰਨਾ ਸਮਾਂ ਹੋ ਗਿਆ ਫੌਜ ਦੇ ਵਿੱਚ?
ਪੰਦਰਾਂ ਦਿਨ ਤੇ ਪੰਦਰਾਂ ਸਾਲ ਹੋ ਗਏ। ਜਿੱਦੇ ਜਿੱਦੇ ਹਾਂ ਅਰਜੀ ਅਰਜੀ ਦਿੱਤੀ ਹੋਈ ਸੀ ਜੀ, ਅਰਜੀ ਦੇਤੀ ਸੀ, ਅਜੇ ਪੰਦਰਾਂ ਕੁ ਦਿਨ ਪਾਸ ਹੋਈ ਨਹੀਂ ਹੋਏ ਸੀਗੇ।
ਰਿਟਾਇਰਮੈਂਟ ਲਵੇ ਸੀ ਨਾ, ਕਿੱਥੇ ਖੁਸ਼ੀਆਂ ਮਨਾਉਣੀ ਸੀ ਘਰ ਦੇ ਵਿੱਚ ਨਾ। ਹੂੰ ਹੂੰ ਹੂੰ
ਰੋਜ਼ ਸਾਡੇ ਨਾਲ ਫੋਨ ਕਰਦਾ, ਦੋ ਕੁ ਦਿਨ ਪਹਿਲਾਂ ਮੇਰੇ ਨਾਲ ਫੋਨ ਲਾਇਆ, ਮੈਨੂੰ ਕਹਿੰਦਾ ਮੰਮੀ ਨਾ ਤਾਂ ਮੈਨੂੰ ਪੰਜੀਰੀ ਰਲਾ ਕੇ ਦੇਈਂ, ਕਹਿੰਦਾ ਗੁਰਮਨ ਨੇ ਪਹਿਲਾਂ ਖੋਆ ਖਾਧਾ ਨਹੀਂ।
ਹੂੰ ਹੂੰ ਗੁਰਮਨ ਕੌਣ ਹੈ, ਪੋਤਾ ਹੈ?
ਮੈਂ ਕਿਹਾ ਚੰਗਾ, ਨਾ ਤਾਂ ਪੰਜੀਰੀ ਰਲਾ ਦੂੰ। ਕਹਿੰਦਾ ਨਾ ਮਾਣਾ ਪੋਤਾ ਮੇਰਾ, ਤੇ ਕਹਿੰਦਾ ਵੀ ਨਾ ਪੰਜੀਰੀ ਰਲਾ ਦੀ, ਨਾਲੇ ਮਾਂ ਕਹਿੰਦਾ ਮਾਣਾ ਆਟਾ ਪਾ ਕੇ ਲਿਆ ਦੇ।
ਹੂੰ ਹੂੰ
ਮੈਂ ਕਿਹਾ ਚੱਲ ਕੋਈ ਨੀ, ਤੇਰੇ ਪਾਪਾ ਵਿਆਹ ਜਾ ਆਉਂਦੇ, ਮੈਂ ਕਿਹਾ ਫੇਰ ਫੜਾਵਾਂਗੇ ਤੁਹਾਨੂੰ ਆਟਾ।
ਹੂੰ
ਤੇ ਚੱਲ ਉਦੋਂ ਬਾਅਦ ਦੂ- ਦੂਜੇ ਤੀਜੇ ਦਿਨ ਹੀ ਇਹ ਗੱਲ ਹੋਈ ਹੈ। ਜਦੋਂ ਉਹਨੇ ਇਹ ਗੱਲ ਮੁੰਡੇ ਨੇ ਆਪਣੇ ਨੇ ਆ ਪਹਿਲਾਂ ਦੱਸਿਆ ਹੀ ਆਪਣੇ ਨੇ ਵੀ ਇਹ ਗੱਲ ਜਦੋਂ ਦੇਖ ਲਈ ਰਾਤ ਨੂੰ, ਜਦੋਂ ਇਹ ਮੁੰਡਾ ਮਗਰ ਹੀ ਆਇਆ ਤੇ ਤੜਕੇ ਨੂੰ ਇਹ ਚੌਦਾਂ ਤਰੀਕ ਨੂੰ ਮੇਰੇ ਨਾਲ ਗੱਲ ਹੋਈ ਹੈ ਮੁੰਡੇ ਦੀ, ਦੋ ਨਾ ਇਸ ਨੂੰ ਸੰਗਰਾਂਦ ਵਾਲੇ ਦਿਨ ਤਾਂ ਮੁੱਕ ਹੀ ਗਿਆ, ਸੰਗਰਾਂਦ ਤੋਂ ਇੱਕ ਦਿਨ ਪਹਿਲਾਂ।
ਹੂੰ ਹੂੰ ਹੂੰ
ਤੇ ਜਦੋਂ ਮੈਂ ਆਖਿਆ, ਮੈਂ ਕਿਹਾ ਤੂੰ ਕਾਹਤੋਂ, ਮੈਂ ਕਿਹਾ ਐਂ ਘਬਰਾਇਆ ਜਾਂ ਕਾਹਤੋਂ ਪਿਆ ਗਾ? ਤੇ ਮੈਨੂੰ ਕਹਿੰਦਾ ਮੈਂ ਤੈਨੂੰ ਊਂ ਹੀ ਲੱਗਦਾ। ਮੈਂ ਕਿਹਾ ਨਾ, ਮੈਨੂੰ ਤਾਂ ਲੱਗਦਾ ਤੂੰ ਘਬਰਾਹਟ ਹੀ ਚ ਹੈ।
ਹੂੰ
ਮੈਂ ਕਿਹਾ ਕਿਤੇ ਮੁੰਡਾ ਤਾਂ ਨਹੀਂ ਬਿਮਾਰ ਹੋ ਰਿਹਾ ਵੀ ਤੂੰ ਰੋਣਾ ਹੈਗਾ?
ਹੂੰ
ਕਹਿੰਦਾ ਨਾ ਮਾਂ, ਕਹਿੰਦਾ ਆਹ ਫਿਰਦਾ, ਕਹਿੰਦਾ ਤੇਰਾ ਪੋਤਾ, ਲੈ ਗੱਲ ਕਰ ਲੈ।
ਹੂੰ
ਮੁੰਡੇ ਨੂੰ ਜਦੋਂ ਮੁੰਡਾ ਕੋਲੋਂ ਭੱਜ ਗਿਆ, ਉਹਨੇ ਗੱਲ ਨਹੀਂ ਕਰੀ ਮੇਰੇ ਨਾਲ। ਮੈਂ ਕਿਹਾ ਕੋਈ ਮਨੀ ਨਾਲ ਲੜਿਆ ਹੋਵੇ ਜਾਂ ਕੋਈ ਗੱਲ ਹੋਵੇ ਤੇਰੀ, ਵੀ ਕੀ ਗੱਲ ਹੋ ਗਈ, ਤੂੰ ਕਾਹਤੋਂ ਰੋ ਰਿਹਾ ਹੈ?
ਹੂੰ
ਤੇ ਬਸ ਰੋਣ ਲੱਗ ਗਿਆ। ਕਹਿੰਦਾ ਮਾਂ ਉਹਨੇ ਤਾਂ ਮੈਂ ਬਰਬਾਦ ਹੀ ਕਰਤਾ, ਉਹਨੇ ਤਾਂ ਮੈਂ ਕਹਿੰਦਾ ਜਮੀ ਨੀ ਕਾਸੇ ਜੋਗਾ ਛੱਡਿਆ, ਕੱਖਾਂ ਵਾਂਗੂ ਕਰਤਾ ਜਮੀ। ਮੈਂ ਕਿਹਾ ਵੀ ਕੀ ਹੋ ਗਿਆ, ਤੂੰ ਮੈਨੂੰ ਦੱਸ ਦੇ। ਬਹੁਤ ਕੁਝ ਬੋਲਿਆ, ਘਬਰਾਹਟ ਮੈਨੂੰ ਉਦੋਂ ਸਮਝ ਵੀ ਨਹੀਂ ਆਈ ਵੀ ਕਾਹਤੋਂ ਮੇਰੇ ਪੁੱਤ ਨੂੰ ਕੀ ਹੋ ਗਿਆ, ਵੀ ਐਂ ਕਾਹਤੋਂ ਬੋਲਦਾ।
ਹੂੰ
ਕਹਿੰਦਾ ਮੇਰੇ ਨਾਲ ਯਾਰ ਮਾਰ ਹੋ ਗਈ, ਕਹਿੰਦਾ ਮੱਖਣ ਨੇ ਮੇਰੇ ਨਾਲ ਯਾਰ ਮਾਰ ਕਰੀ। ਇਹ ਗੱਲ ਮੈਨੂੰ ਕਿਹਾ ਇੱਕ ਵਾਰ ਉਹਨੇ ਇਹ ਗੱਲ ਕਹੀ ਹੈ। ਮੈਂ ਕਿਹਾ ਕੋਈ ਨਹੀਂ, ਕਈ ਵਾਰ ਮੈਂ ਕਿਹਾ ਕਿਤੇ ਕੋਈ ਗੁੱਸਾ ਗਿਲਾ ਹੋ ਗਿਆ ਹੋਣਾ, ਕਿਸੇ ਨਾਲ ਕੋਈ ਗੱਲ ਹੋਊਗੀ।
ਹੂੰ
ਮੈਂ ਕਿਹਾ ਮੈਨੂੰ ਮੁੰਡਾ ਤੂੰ ਦੱਸ ਪੁੱਤ, ਐਂ ਨਾ ਘਬਰਾ ਵਖਾਂ। ਚੱਲ ਬਸ ਫਿਰ ਐਂ ਗੱਲਾਂ ਜਿਹੀਆਂ ਕਰਕੇ ਬਸ ਰੋਣ ਲੱਗ ਗਿਆ ਜੀ। ਰੋਂਦੇ ਰੋਂਦੇ ਨੇ ਉਹਨੇ ਫੋਨ ਕੱਟਤਾ।
ਹੂੰ
ਫੋਨ ਕੱਟ ਕੇ ਮੈਨੂੰ ਘਬਰਾਹਟ ਹੋ ਗਿਆ, ਇਹ ਪਿਆ ਵਾਗੇ ਘਰੇ ਕੋਈ ਹੈ ਨਹੀਂ ਸੀ। ਮੈਂ ਕੁੜੀ ਕੋਲੇ ਫੋਨ ਲਾਇਆ, ਮੈਂ ਆਖਿਆ ਬਈ ਵੀ ਪਤਾ ਨਹੀਂ ਕੀ ਹੋ ਗਿਆ, ਵੀ ਕਾਲੇ ਨੂੰ ਤਾਂ ਵੀ ਰੋ ਹੀ ਜਾਂਦਾ ਸੁਲਿੰਦਰ ਤਾਂ ਵੀ ਰੋਂਦਾ ਹੈਗਾ ਉਹ ਬਾਹਲਾ। ਤੇ ਮੈਂ ਕਿਹਾ ਮੈਂ ਉਹਨੂੰ ਪੁੱਛਿਆ ਵੀ ਵੀ ਮੈਂ ਕਿਹਾ ਮੈਨੂੰ ਇਹ ਗੱਲ ਉਹਨੇ ਕਹੀ ਹੈ ਵੀ ਯਾਰ ਵਾਰ ਹੋ ਗਈ ਮੇਰੇ ਨਾਲ ਮਾਂ, ਤੇ ਵੀ ਮੇਰੇ ਨਾਲ ਧੋਖਾ ਹੀ ਹੋ ਗਿਆ। ਮੇਰੇ ਮਨ 'ਚ ਵੀ ਆਏ ਸੀ ਜੀ ਵੀ ਇਹ ਨਾਲ ਹੈ, ਪਤਾ ਵੀ ਸੀ ਮੈਨੂੰ ਉਹ ਬੰਦੇ ਦਾ, ਪਹਿਲਾਂ ਨਾਲ ਰਹਿੰਦਾ ਸੀਗਾ।
ਇਹ ਮੈਂ ਤੇ ਘਰੇ ਵੀ ਆਉਣਾ ਸੀ ਇੱਥੇ ਇੱਥੇ ਆਪਣੇ ਪਹਿਲਾਂ।
ਘਰੇ ਕੁਰੇ ਨਹੀਂ ਆਇਆ ਸੀ, ਮੈਂ ਗੁਰਦਾਸਪੁਰ ਗਈ ਸੀ, ਉੱਥੇ ਇਹਦੇ ਸਮਾਨ ਸਮੂਨ ਵੀ ਪਿਆ ਹੁੰਦਾ ਸੀ ਕਮਰੇ 'ਚ।
ਹੂੰ ਇਕੱਠੇ ਰਹਿੰਦੇ ਸੀ ਮਤਲਬ ਕਿ।
ਇਕੱਠੇ ਦੋਸਤ ਸੀ ਇਹਦਾ ਵੀ, ਆਪਦੇ ਜਣੇ ਬਣਿਆ ਹੋਇਆ ਸੀ, ਤੇ ਇਹ ਬੈਰ ਉਹਨੇ ਕੱਢਿਆ।
ਹੂੰ ਹੂੰ
ਹਾਂ ਬਸ ਇਹ ਮੇਰਾ ਮੇਰਾ ਪੋਤਾ ਘਰੇ ਆ ਜੇ ਸਾਡੇ, ਤੇ ਜਿਹੜਾ ਕਿਸੇ ਨੇ ਦੋਸ਼ੀ ਨੇ ਮੇਰੇ ਪੁੱਤਾਂ ਨਾਲ ਕਰਿਆ ਉਹਦੇ ਨਾਲ ਬਣਨ।
ਬੱਚਾ ਕਿੱਥੇ ਹੋਣਾ, ਪੋਤਾ ਕਿੱਥੇ?
ਹੁਣ ਉੱਥੇ ਨਾਨਕੀ ਹੈ।
ਤੁਸੀਂ ਲੈ ਕੇ ਨਹੀਂ ਫਿਰ ਉਹਨੂੰ?
ਅਸੀਂ ਹੁਣ ਬੰਦੇ ਭੇਜੇ ਸੀਗੇ ਜੀ, ਤੇ ਉਹਨਾਂ ਨੇ ਦਿੱਤਾ ਨੀ ਸਾਨੂੰ ਹੁਣ।
ਹੂੰ ਹੂੰ ਚਲੋ, ਕੀ ਚਾਹੁੰਦੇ ਮਾਤਾ ਜੀ, ਇਨਸਾਫ ਨਾ ਸਰਕਾਰ ਤੋਂ?
ਉਹਨਾਂ ਦੇ ਅਸੀਂ ਇਨਸਾਫ ਕਹਿੰਦੇ ਹਾਂ ਵੀ ਸਾਡੇ ਪੁੱਤ ਦੇਖ ਕਦੇ ਵਾਸਤੇ ਵੀ ਆਪ ਤਾਂ ਮਰਨ ਵਾਲਾ ਹੀ ਨਹੀਂ ਸੀਗਾ, ਵੀ ਸਾਡਾ ਮਾਰਿਆ ਗਿਆ। ਵੀ ਸਾਡੇ ਪੁੱਤ ਦਾ ਜਮਾ ਸਾਨੂੰ ਐ ਚਾਨਣ ਹੋ ਜਾਵੇ ਵੀ ਕੀ ਗੱਲ ਨਾ ਹੋਇਆ।
ਹੂੰ
ਸਾਨੂੰ ਕਾਸੇ ਚੀਜ਼ ਦੀ ਹੋਰ ਪ੍ਰਮਾਤਮਾ ਨੇ ਕਾਸੇ ਦੀ ਘਾਟ ਰੱਖੀ ਨਹੀਂ ਸੀ ਕਿ, ਪਰ ਹੁਣ ਆਹ ਸਾਨੂੰ ਬਹੁਤ ਵੱਡਾ ਘਾਟਾ ਪੈ ਗਿਆ। ਇਹ ਸਾਥੋਂ ਝੱਲਿਆ ਨਹੀਂ ਜਾਂਦਾ, ਬਹੁਤ ਜ਼ਿਆਦਾ ਘਬਰਾਹਟ।
ਫੌਜ ਦੇ ਤਰਫੋਂ ਹੋਇਆ।
ਹੂੰ
ਉਹਨਾਂ ਨੇ ਇੱਕੋ ਹੀ ਉਹ ਕਿਹਾ, ਉਹਨਾਂ ਨੇ ਬਣਾਇਆ ਇਹਨੂੰ ਫੰਦਾ ਵੀ ਇਹਨੇ ਫਾਂਸੀ ਲਾਈ ਹੈ।
ਹੂੰ
ਮਤਲਬ ਕਿ ਇਹ ਉਹ ਜਿਹੜੀਆਂ ਉਹਨਾਂ ਜਨਾਨੀਆਂ ਨੇ ਉੱਥੇ ਲਾਇਆ, ਉਹ ਕਹਿ ਰਹੀਆਂ ਵੀ ਉਹਦੇ ਕੋਈ ਮੂੰਹ 'ਚ ਕੋਈ ਝੱਗ ਨਹੀਂ ਸੀ, ਕੋਈ ਉਹਦੀਆਂ ਅੱਖਾਂ ਨਹੀਂ ਨਿਕਲੀਆਂ ਸੀ, ਕੋਈ ਉਹਦਾ ਕੋਈ ਲੈਟਰਿੰਗ ਜਾਂ ਬਾਥਰੂਮ ਕੁਛ ਨਹੀਂ ਨਿਕਲਿਆ ਸੀ, ਤੇ ਵੀ ਇਹ ਐਂ ਲੱਗ ਰਿਹਾ ਸੀ ਜਿਵੇਂ ਇਹਨੇ ਫਾਹਾ ਨਹੀਂ ਲੈਤਾ ਹੁੰਦਾ, ਕਿਸੇ ਨੇ ਮਾਰ ਕੇ ਟੰਗਿਆ ਹੁੰਦਾ।
ਹੂੰ ਕੋਈ ਦ- ਦੱਸਿਆ ਹੋਰ ਨਿਸ਼ਾਨ ਸੱਟਾਂ ਉੱਟਾਂ ਦੇ ਹੋਣ ਕਿਸ ਤਰ੍ਹਾਂ ਦੇ?
ਤੇ ਹਾਂਜੀ, ਉਹਦੇ ਹੁਣ ਸਾਡੀ ਜਿਹੜੇ ਕੋਲੇ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਹਦੇ ਵਿੱਚ ਉਹਦੇ ਸਿਰ ਤੇ ਸੱਟ ਆਈ ਹੈ ਜੀ, ਦੋਨੇ ਗੋਡਿਆਂ ਤੇ ਸੱਟ ਹੈ, ਹਾਰਟ ਫੇਲ ਆਇਆ।
ਹੂੰ ਹੂੰ ਹੂੰ
ਜਿਹੜਾ ਕੋਈ ਵੀ ਬੰਦਾ ਸੁਸਾਈਡ ਕਰਦਾ, ਉਹਦਾ ਹਾਰਟ ਫੇਲ ਆਉਂਦੇ ਨਹੀਂ ਜੀ, ਉਹਦੇ ਹਾਰਟ ਤੇ ਕੋਈ ਇਫੈਕਟ ਨਹੀਂ ਪੈਂਦਾ।
ਹੂੰ ਹੂੰ
ਤੇ ਵੀ ਜਦੋਂ ਕੋਈ ਵੀ ਇਫੈਕਟ ਪੈਂਦਾ ਹਾਰਟ ਤੇ ਪੈਂਦਾ ਤਾਂ ਤਾਂ ਜਦੋਂ ਆਪਾਂ ਗਲਾ ਘੋਟਦੇ ਹਾਂ ਤਾਂ ਪੈਂਦਾ, ਊਂ ਤਾਂ ਪੈਂਦਾ ਹੀ ਨਹੀਂ ਉਹ।
ਲੱਗਦਾ ਜਿਹੜੀ ਰਿਪੋਰਟ ਗਲਤ ਬਣਾਈ ਹੋਈ ਹੈ।
ਹਾਂਜੀ, ਉਹ ਲੱਗਦਾ ਵੀ ਉਹ ਜਿਹੜਾ ਕਮਲਜੀਤ ਸਿੰਘ ਸੀਓ ਹੈ, ਉਹ ਡਾਕਟਰ ਨਾਲ ਡਾਕਟਰ ਨੂੰ ਖਰੀਦਿਆ ਹੋਇਆ ਉਹਨੇ।
ਹੂੰ ਹੂੰ
ਉਹਨੇ ਕੀ ਕਰਿਆ ਜੀ, ਮ- ਜਦੋਂ ਮਿਸਰਾ ਜਮ੍ਹਾਂ ਹੋ ਗਿਆ, ਉਹਨਾਂ ਨੇ ਪੰਦਰਾਂ ਸੱਤ ਦਿਨਾਂ ਬਾਅਦ ਇਹ ਰਿਪੋਰਟ ਦੇਣੀ ਹੁੰਦੀ ਹੈ।
ਹੂੰ
ਉਹਨਾਂ ਨੇ ਕੀ ਕਰਿਆ ਜੀ, ਪੰਦਰਾਂ ਦਿਨ ਉੱਤੋਂ ਦੀ ਹੋ ਗਏ, ਫਿਰ ਇਹ ਮਿਸਰੇ ਦੀ ਰਿਪੋਰਟ ਦਿੱਤੀ, ਤਾਂ ਉਹਦੇ ਵਿੱਚ ਵੀ ਇਹਨਾਂ ਨੇ ਇਕੱਲਾ ਕੀ ਲਿਖਿਆ, ਹੈਂਗਿੰਗ ਲਿਖਿਆ।
ਹੂੰ
ਇਹ ਚੀਜ਼ ਨਹੀਂ ਲਿਖਿਆ ਵੀ ਉਹਨੇ ਹੈਂਗਿੰਗ ਕਿਸ ਚੀਜ਼ ਨਾਲ ਕੀਤੀ ਹੈ, ਵੀ ਇਹ ਨਿਸ਼ਾਨ ਕਿੰਨਾ ਡੂੰਘਾ ਹੈ।
ਹੂੰ
ਇਹ ਯੂਨਿਟ ਤੇ ਜੇ ਪੁਲਿਸ ਵਾਲੇ ਕਹਿ ਰਹੇ ਨੇ ਵੀ ਇਹ ਪੱਗ ਦਾ ਨਿਸ਼ਾਨ ਹੈ, ਕਿ ਇਹ ਪੱਗ ਦਾ ਨਿਸ਼ਾਨ ਹੈ ਨਹੀਂ, ਜੋ ਉਹਦੀ ਫੋਟੋ ਦੇ ਵਿੱਚ ਹੈ ਵੀ ਇਹ ਪੱਗ ਦਾ ਨਿਸ਼ਾਨ ਨਹੀਂ, ਕੋਈ ਰੱਸੀ ਜਾਂ ਤਾਰ ਦਾ ਨਿਸ਼ਾਨ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੇ ਮੇਰੇ ਭਰਾ ਦਾ ਇਨਸਾਫ ਮਿਲੇ ਸਾਨੂੰ। ਅਸੀਂ ਤਾਂ ਪੰਜਾਬ ਸਰਕਾਰ ਤੱਕ ਵੀ ਇਹ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਮੰਗ ਕਰਦੇ ਹਾਂ ਸਾਰਾ ਤੋਂ।
ਬਾਪੂ ਜੀ, ਕੀ ਨਾਮ ਹੈ?
ਮੇਰਾ ਨਾਮ ਹਰਭਜਨ ਸਿੰਘ ਹੈ ਜੀ, ਪਿੰਡ ਆਲਮਪੁਰ ਹੁੰਦਾ ਹੈ।
ਬਾਪੂ ਜੀ, ਕੀ ਕਹਿਣਾ, ਤੁਹਾਡਾ ਜਿਹੜਾ ਨੌਜਵਾਨ ਮੁੰਡਾ ਸੀ ਨਾ, ਫੌਜ ਦੇ ਵਿੱਚ ਭਰਤੀ ਸੀਗਾ, ਸਿਪਾਹੀ ਸੀ, ਕੀ ਸੀਗਾ ਉਹਨਾਂ ਕੋਲ?
ਹੌਲਦਾਰ ਸੀ।
ਹੌਲਦਾਰ।
ਹੌਲਦਾਰ ਸੀ। ਕਿਵੇਂ ਜਿਹੜਾ ਘਟਨਾ ਵਾਪਰੀ ਹੈ ਪੂਰੀ?
ਉਹ ਮੈਂ ਵਿਆਹ ਗਿਆ ਹੋਇਆ ਸੀ ਜੀ, ਉੱਥੇ ਮੈਨੂੰ ਘੰਟੀ ਮਾਰਤੀ ਵੀ ਤੇਰਾ ਪੁੱਤ ਬਿਮਾਰ ਹੋ ਰਿਹਾ, ਹਸਪਤਾਲ 'ਚ ਹੈ।
ਹੂੰ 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 ਹੂੰ
ਮੈਂ ਇੱਥੋਂ ਵਗ ਗਿਆ ਜੀ, ਤਿੰਨ ਬੰਦੇ ਮੇਰੇ ਨਾਲ ਵਗ ਗਏ ਮੇਰੇ। ਉੱਥੇ ਗਏ, ਜਦੋਂ ਅਸੀਂ ਗੇਟ 'ਚ ਗਏ, ਉੱਥੇ ਫੌਜੀ ਖੜੀ ਸੀ ਅੱਠ ਦਸ।
ਹੂੰ
ਮੈਂ ਕਿਹਾ ਪੁੱਤ ਕੀ ਹੋ ਗਿਆ? ਮੈਨੂੰ ਕਹਿੰਦੇ ਉਹ ਹਾਲ ਠੀਕ ਹੋ ਗਏ ਜੀ,
ਬੋਲਿਆ ਬਸ ਵੀ
ਅੱਧੇ ਹਾਲ ਠੀਕ ਹੋ ਗਿਆ। ਮੈਂ ਮੈਂ ਗੁੰਮ ਹੋ ਗਿਆ ਜੀ, ਮੈਨੂੰ ਕੋਈ ਨਹੀਂ ਪਤਾ ਲੱਗਿਆ। ਉਹ ਤੋਂ ਬਾਅਦ ਮੈਨੂੰ ਜੇ ਕੋਲ ਲੈ ਗਏ, ਸੀਓ ਕੋਲ ਗਿਆ। ਉਹ ਕਹਿੰਦਾ ਸੀ, ਉਹ ਕਹਿੰਦਾ ਵੀ ਬੰਦਾ ਬਹੁਤ ਵਧੀਆ ਸੀ, ਲਾਇਕ ਸੀ ਵੀ ਵੀ
ਹੂੰ
ਤੇਰੇ ਪੁੱਤ ਦਾ ਸਾਰਾ ਕੁਝ ਕਰੂੰਗੀ।
ਹਾਂ, ਮੈਂ ਤੇਰੇ ਪੁੱਤਰ ਸਭ ਕੁਝ ਕਰੂੰਗਾ, ਵੀ ਤੁਸੀਂ ਮੀਡੀਆ 'ਚ ਨਾ ਜਾਇਓ।
ਹੂੰ
ਮੈਨੂੰ ਕੋਈ ਪਤਾ ਨਹੀਂ ਸੀ ਵੀ ਕੀ ਗੱਲ ਹੈ, ਕੀ ਬਾਤ ਹੈ।
ਨਹੀਂ ਬਾਪੂ, ਮੀਡੀਆ ਤੇ ਗੱਲ ਹੀ ਨਹੀਂ ਹੈਗੀ, ਜਦੋਂ ਅਟੈਕ ਹੋਇਆ ਸੀ ਨਾ, ਉਹਨੂੰ ਕੀ ਲੋੜ ਪੈਂਦੀ ਹੈ ਕਹਿਣ ਦੀ ਗੱਲ?
ਹਾਂਜੀ, ਫਿਰ ਕੀ ਪਤਾ ਜੀ, ਮੈਨੂੰ ਕੀ ਪਤਾ ਹੁਣ ਇਹ 'ਚ ਵੀ ਤੁਸੀਂ ਇਹਨੂੰ ਲੈ ਜਾਓ ਜਾਂ ਸਾ ਸੈਂਟਰ ਹੋ ਵੀ ਮਿੱਟੀ ਖਰਾਬ ਨਾ ਕਰੋ ਇਹਦੀ।
ਹੂੰ ਨਹੀਂ ਬਾਪੂ ਜੀ, ਆਪਾਂ ਸਭ ਤੁਸੀਂ ਗਏ ਨਾ, ਬੱਚਾ ਸੀ ਤੁਹਾਡਾ, ਜਾਣਾ ਬਣਦਾ ਸੀ, ਪਰ ਤੁਸੀਂ ਉੱਥੇ ਗੱਲ ਇਹ ਗੌਰ ਕਿਉਂ ਨਹੀਂ ਕੀਤੀ ਵੀ ਨਾ?
ਇਸੇ ਮੇਰੇ ਮਾਪੀ ਮਰ ਗਏ, ਮੈਨੂੰ ਤਾਂ ਪਤਾ ਹੀ ਸੁਰਤ ਨਹੀਂ ਰਹੀ, ਬੇਹੋਸ਼ ਹੋ ਗਏ।
ਅੱਛਾ, ਤੁਸੀਂ ਮਤਲਬ ਕਿ
ਘਬਰਾ ਗਏ ਜੀ।
ਘਬਰਾ ਗਏ ਹਨਾ?
ਹਾਂ ਜੀ, ਹਾਂ ਜੀ, ਆਹ ਗੱਲ ਹੈ।
ਹੂੰ। ਤੇ ਹੁਣ ਤੁਹਾਨੂੰ ਬਾਅਦ ਚ ਬਾਪੂ ਕਿਵੇਂ ਪਤਾ ਲੱਗਿਆ ਕਿ ਆਹ ਜਿਹੜੀ ਘਟਨਾ ਹੋਈ ਬੱਚੇ ਨਾਲ?
ਸਾਨੂੰ ਜੀ ਬ- ਸਾਡੇ ਪਿੰਡ ਦੇ ਬੰਦੇ ਨੇ ਮੁੰਡਿਆਂ ਨੇ ਦੱਸਿਆ ਵੀ ਇਹਦਾ ਹਾਰਟ ਅਟੈਕ ਹੋਇਆ ਹੈ, ਇਹ ਮਾਰਿਆ ਗਿਆ।
ਅੱਛਾ। ਹੂੰ
ਹਾਂ, ਇਹ ਜਿਹੜਾ ਸਲਿੰ ਮੇਰਾ ਪੁੱਤ ਸੀ, ਇਹਦੀਆਂ ਦੋ ਗੱਲਾਂ ਸੀ, ਉਹ ਮੱਖਣ ਸਿੰਘ ਦੀਆਂ ਵੀਹ ਗੱਲਾਂ ਹੁੰਦੀਆਂ ਸੀ ਇੱਕ ਦਿਨ ਚ।
ਹੂੰ
ਤੇ ਉਹਦਾ ਅਟੈਕ ਸੀ ਜਨਾਨੀ ਨੂੰ ਸੀ ਮਨਪ੍ਰੀਤ, ਉਹਦੇ ਨਾਲ ਅਟੈਕ ਸੀ।
ਜੋੜੀ ਤੁਹਾਡੀ ਨੂੰਹ ਉਹ ਕਹਿੰਦੇ। ਹੂੰ ਹੂੰ
ਤੇ ਸਾਨੂੰ ਪਤਾ ਬਾ- ਬਾਅਦ ਚ ਪਤਾ ਲੱਗਿਆ ਜਦੋਂ ਕਾਲਾਂ ਕਢਾਈਆਂ ਤਾਂ ਉਦੋਂ ਪਤਾ ਲੱਗਿਆ ਵੀ ਇਹ ਸਾਰੇ ਗੱਲ ਇਹਦੀ ਹੈ।
ਹੂੰ
ਜੇ ਅਸੀਂ ਸੀਓ ਕੋਲ ਗਏ ਦੋਨੇ ਜਾਣ ਦੋਨੇ ਜੀ, ਸੀਓ ਸਾਨੂੰ ਪੁੱਠਾ ਬੋਲਿਆ ਵੀ ਤੁਹਾਨੂੰ ਪੈਸੇ ਨਹੀਂ ਚਾਹੀਦੇ।
ਹੂੰ ਹੂੰ ਸੀ ਕੌਣ ਸੀਗਾ?
ਅਹ ਕਿਤੇ ਕਮਲਜੀਤ ਕਮਲ ਸਿੰਘ ਕਮਲ ਸਿੰਘ ਆ ਜੀ ਅੰਮ੍ਰਿਤਸਰ ਦਾ,
ਵਗ ਗਿਆ ਹੁਣ।
ਹੂੰ ਹੂੰ ਅੱਛਾ।
ਯੂਪੀ ਚ ਵਗ ਗਿਆ, ਬਦਲੀ ਕਰਾ ਕੇ ਵਗ ਗਿਆ। ਹਾਂ, ਸਾਨੂੰ ਪੁੱਠਾ ਬੋਲਿਆ ਦੋਨਾਂ ਜੀਆਂ ਨੂੰ, ਆਪ ਇਹਨੂੰ ਪੁੱਛ ਲਓ।
ਬਾਪੂ ਜੀ, ਫੌਜ ਦੇ ਉੱਚ ਅਧਿਕਾਰੀ ਹੁੰਦੇ ਹੋਰ ਸਨਮਾਨ ਵੀ ਹਨਾ, ਜਿਵੇਂ ਆਪਾਂ ਗੱਲ ਕੀਤੀ ਬਾਈ ਨਾਲ ਵੀ ਕੋਈ ਸਨਮਾਨ ਨਹੀਂ ਕੀਤਾ, ਫੌਜ ਦਾ ਕੋਈ ਆਇਆ ਨਹੀਂ,
ਹਾਂ, ਕੁਛ ਨਹੀਂ ਕੀਤਾ ਜੀ, ਨਾ ਸਾਨੂੰ ਮੁਝੇ ਕਿਸੇ ਮੈਨੂੰ ਤਾਂ ਦੇਖਣ ਨਹੀਂ ਪਤਾ ਹੀ ਨਹੀਂ ਲੱਗਿਆ ਜੀ, ਡੱਬੇ 'ਚ ਪਾ ਕੇ ਦੇਤਾ ਜੀ ਸਾਨੂੰ ਤਾਂ।
ਫਿਰ ਉਹ ਇੰਨਾ ਲੇਟ ਕਿਉਂ ਆਪਾਂ ਜਿਹੜੀ ਕਾਰਵਾਈ ਨਾ ਕੀਤੀ ਹੈ ਜਾਂ ਕਿਵੇਂ?
ਉਹ ਪਹਿਲਾਂ ਸਾਨੂੰ ਐ ਸੀ ਵੀ ਇਹ ਦੱਸੂਗੀ ਕੋਈ ਗੱਲਬਾਤ ਹੋਊਗੀ।
ਦੋ ਮਹੀਨੇ ਘਰੇ ਰਹੀ ਹੈ ਜੀ ਸਰ,
ਅੱਛਾ, ਨੂੰਹ ਇੱਥੇ ਆ ਗਈ ਸੀ ਫਿਰ?
ਦੋ ਮਹੀਨੇ ਮੇਰੇ ਕੋਲ ਰਹੀ ਹੈ, ਦੋ ਮਹੀਨੇ ਅਸੀਂ ਰੱਖੇ ਵੀ ਦੱਸੂਗੀ।
ਇੱਥੇ ਰੱਖੀ ਹੈ ਜੀ ਦੋ ਮਹੀਨੇ।
ਉਹ ਤੇ ਸਾਡੇ ਤੇ ਹਵਾ ਮਾਰਨ ਲੱਗ ਗਈ ਵੀ ਜੇ ਤੁਸੀਂ ਮੈਨੂੰ ਪੁੱਛੋਗੇ ਮੈਂ ਮਰ ਵੀ ਜਾਊਂਗੀ, ਤੁਹਾਨੂੰ ਫਸਾ ਵੀ ਦੇਊਂਗੀ।
ਹੂੰ ਤੁਹਾਨੂੰ ਡਰਾਇਆ ਗਿਆ ਪੂਰਾ ਹੈਂ?
ਡਰਾਇਆ ਗਿਆ, ਪੂਰਾ ਡਰਾਇਆ ਗਿਆ। ਇਹ ਗੱਲ ਸੀ।
ਤੇ ਹੁਣ ਕੀ ਕ- ਕ- ਅਹ ਕਿਹੜੀ ਕਾਰਵਾਈ ਹੋਈ?
ਸਾਡੇ ਪੁੱਤਾਂ ਸਾਡਾ ਪੁੱਤਾਂ ਇਨਸਾਫ ਮਿਲਣਾ ਚਾਹੀਦਾ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫ- ਸਜ਼ਾ ਮਿਲਣੀ ਚਾਹੀਦੀ।
ਲੱਗਦਾ ਵੀ ਜ਼ਿਆਦਾ ਬੰਦੇ ਹੈਗੇ ਸੀ ਦੋਸ਼ੀ ਜਿਹੜੇ ਚ?
ਹੁਣ ਦੋਸ਼ੀ ਨੇ ਤਾਂ ਹੀ ਗੱਲ ਹੋਈ ਹੈ ਜੀ, ਇੰਨੀ ਇਕੱਲਾ ਬੰਦਾ ਤਾਂ ਕਰ ਨਹੀਂ ਸਕਦਾ।
ਤਿੰਨ ਸੌ ਛੇ ਦਾ ਪਰਚਾ ਜਿਹੜਾ ਦਰਜ ਹੋਇਆ, ਕਿੰਨਾ ਕਿੰਨਾ ਦਾ ਹੋਇਆ ਉਹ?
ਉਹਦੀ ਇੱਕ ਮਨਪ੍ਰੀਤ ਤੇ ਇੱਕ ਮੱਖਣ ਸਿੰਘ ਤੇ ਹੋਇਆ।
ਕੀ ਉਹ ਮਤਲਬ ਮੰਨੇ ਆ ਕੋਈ ਗੱਲਬਾਤ?
ਉਹ ਕੋਈ ਗੱਲਬਾਤ ਮੰਨ ਨਹੀਂ ਰਹੇ।
ਹੂੰ
ਹਾਂ, ਬਸ ਐਂ ਕਿਹਾ ਜੀ ਮੇਰੇ ਲਿੰਕ ਨੇ ਇਹਦੇ ਨਾਲ, ਆਹ ਗੱਲ ਹੋਈ ਹੈ।
ਹੂੰ ਹੂੰ ਹੁਣ ਕੋਈ ਗੱਲਬਾਤ ਹੋਈ ਹੈ ਉੱਚ ਅਧਿਕਾਰੀ ਫੌ- ਫੌਜ ਦੇ ਜਿਹੜੇ ਅਧਿਕਾਰੀ ਨਾਲ?
ਹਾਂ ਜੀ, ਨਾ ਉਹ ਗੱਲ ਕਹਿੰਦੇ ਨੇ ਵੀ ਇਹ ਜਿਹੜੀ ਰਿਪੋਰਟ ਆਊਗੀ, ਡਾਕਟਰੀ ਰਿਪੋਰਟ ਬਾਹਰੋਂ ਆਉਂਦੀ ਹੁੰਦੀ ਆ, ਵੀ ਉਹਦੇ ਨਾਲ ਦੇਖ ਕੇ ਚੱਲਾਂਗੇ।
ਹੂੰ ਹੂੰ ਜਦੋਂ ਪਿੰਡ ਆਪਣੀ ਲਾਸ਼ ਆਈ ਸੀ, ਕੀ ਦੇਖਿਆ ਉਹਦੇ ਕਿਵੇਂ ਨਿਸ਼ਾਨ ਸੀ ਜਾਂ?
ਕਿਸੇ ਬੰਦੇ ਸਾਨੂੰ ਦੇਖਣ ਨਹੀਂ ਦਿੱਤਾ,
ਸਾਨੂੰ ਤਾਂ ਜੀ ਦੇਖਣ ਹੀ ਨਹੀਂ ਦਿੱਤਾ।
ਅੱਛਾ, ਦਿਖਾਇਆ ਵੀ ਨਹੀਂ ਹੈ ਬਿਲਕੁਲ।
ਕਿਸੇ ਨੂੰ ਦੇਖਣ ਨਹੀਂ ਦਿੱਤਾ ਜੀ, ਕਿਸੇ ਨੂੰ ਵਿਖਾਉ ਨਹੀਂ ਦਿੱਤਾ।
ਹੂੰ ਅੱਜ ਆਪਾਂ ਸਾਰਾ ਪਰਿਵਾਰ ਖੜਾ ਹੈ ਨਾ ਇਕੱਠੇ ਨਾ, ਸਾਰਾ ਪਿੰਡ ਆਪਾਂ ਕਹਿ ਦਈਏ ਖੜਾ ਹੈ ਤੁਹਾਡੇ ਨਾਲ ਨਾ, ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਊਗੀ, ਕਿਸ ਤਰ੍ਹਾਂ ਤੁਸੀਂ ਮਤਲਬ ਅਗਲਾ ਪਲਾਨ ਹੈ ਜਿਹੜਾ ਤੁਹਾਡੇ ਸੋਚਿਆ ਹੋਇਆ?
ਹਾਂਜੀ, ਅਸੀਂ ਤਾਂ ਆਪਦੇ ਬੱਚੇ ਦੀ ਸੁਨਾਪ ਮਾਰਦੇ ਹਾਂ ਵੀ ਸਾਡਾ ਬੱਚੇ ਨੂੰ ਪਤ- ਕੀ ਕੀ- ਕੀ ਕਾਰਨ ਹੋਇਆ, ਕਿਉਂ ਮਰਿਆ ਮਾਰਿਆ ਗਿਆ, ਇਹੀ ਭਾਲਦੇ ਹਾਂ ਜੀ।
ਹੂੰ ਹੂੰ ਹੂੰ
ਕਿੰਨਾ ਕਿੰਨਾ ਨੇ ਮਾਰਿਆ ਜੀ?
ਕਿਹਨਾਂ ਕਿਹਨਾਂ ਨੇ ਮਾਰਿਆ ਜੀ।
ਹੂੰ ਹਾਂ ਬਾਈ ਜੀ, ਕੀ ਨਾਮ ਹੈ?
ਨਾ ਰਣਜੀਤ ਸਿੰਘ ਜੀ।
ਰਣਜੀਤ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਪਿੰਡ ਦਾ ਨੌਜਵਾਨ ਸਰਨ?
ਅਸੀਂ ਸ- ਪਿੰਡ ਆਲਮਪੁਰ ਮੰਦਰਾਂ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ।
ਹੂੰ
ਅਸੀਂ ਅੱਜ ਇੱਕ ਸਾਡਾ ਫੌਜੀ ਸੈਨਿਕ ਸੁਰਿੰਦਰ ਸਿੰਘ ਪੁੱਤਰ ਸਰਦਾਰ ਹਰਭਜਨ ਸਿੰਘ ਵਾਸੀ ਆਲਮਪੁਰ ਮੰਦਰਾਂ, ਜੋ ਕਿ ਅਰਸਾ ਅੱਠ ਸਾਲ ਪਹਿਲਾਂ ਮਨਪ੍ਰੀਤ ਕੌਰ ਪੁੱਤਰੀ ਸਰਦਾਰ ਗੁਰਮੀਤ ਸਿੰਘ ਵਾਸੀ ਟਾਹਲੀਆਂ ਨਾਲ ਵਿਆਹਿਆ ਸੀ। ਉਹ ਇੱਕ ਬਹੁਤ ਹੀ ਬਦਚਲਣ ਕਿਸਮ ਦੀ ਔਰਤ ਸੀ।
ਹੂੰ
ਉਸ ਦੇ ਉਸ ਦੇ ਨਾਲ ਹੀ ਰਹਿਣ ਵਾਲੇ ਇੱਕ ਫੌਜੀ ਮੱਖਣ ਸਿੰਘ ਪੁੱਤਰ ਸੁਦਾਗਰ ਸਿੰਘ ਵਾਸੀ ਰਾਈਆਂ ਨਾਲ ਨਜਾਇਜ਼ ਸੰਬੰਧ ਸਨ।
ਡਿਊਟੀ ਕਿੱਥੇ ਸੀ ਬਾਈ ਜੀ?
ਉਹਨਾਂ ਦੀ ਡਿਊਟੀ ਸਾਂਭੇ ਸੀਗੀ।
ਸਾਂਭੇ, ਠੀਕ ਹੈ ਜੀ।
ਉਹਨਾਂ ਨਾਲ ਮਿਲ ਕੇ ਉਹਦਾ ਬੜਾ ਬੇਰਹਿਮੀ ਨਾਲ ਕਤਲ ਕੀਤਾ ਜੀ। ਅਸੀਂ ਉਹ ਕਤਲ ਦੇ ਇਨਸਾਫ ਲੈਣ ਵਾਸਤੇ ਅੱਜ ਇਕੱਠੇ ਹੋਏ ਹਾਂ।
ਹੂੰ
ਉਹਨੂੰ ਸਾਨੂੰ ਨੂੰ ਪਤਾ ਤੱਕ ਨਹੀਂ ਲੱਗਣ ਦਿੱਤਾ ਫੌਜ ਨੇ ਮਿਲ ਕੇ।
ਹੂੰ
ਉਹ ਹੁਣ ਉਹਨਾਂ ਦੋਨਾਂ ਜਣਿਆਂ ਤੇ ਪਰਚਾ ਦਰਜ ਕੀਤਾ ਜੀ। ਅਸੀਂ ਕਹਿੰਦੇ ਵੀ ਇਕੱਲਾ ਬੰਦਾ ਉਹ ਛੇ ਫੁੱਟ ਦਾ ਜਵਾਨ ਸੀ ਲੰਬਾ, ਵੀ ਇਕੱਲੇ ਬੰਦੇ ਨੂੰ ਇਕੱਲਾ ਬੰਦਾ ਮਾਰ ਨਹੀਂ ਸਕਦਾ।
ਹੂੰ
ਉਹਦੇ ਨਾਲ ਜਿਹੜੇ ਬੰਦੇ ਇਨਵੋਲਵ ਨੇ ਉਹ ਵਿੱਚ ਕਤਲ ਦੇ ਉਹਦੇ ਪਰਚੇ ਦੇ ਵਿੱਚ ਦਿੱਤੇ ਜਾਣ ਉਹ। ਇਸ ਵਾਸਤੇ ਅਸੀਂ ਇਕੱਠੇ ਹੋਏ ਹਾਂ ਅੱਜ, ਸਾਰਾ ਪਿੰਡ ਇਕੱਠਾ ਹੋਇਆ ਜੀ ਇਸ ਵਾਸਤੇ।
ਜਿਹੜਾ ਸਾਰਾ ਪਿੰਡ ਇਕੱਠਾ ਹੋਇਆ ਅੱਜ ਹੈ, ਕੋਈ ਹੋਇਆ ਇਨਸਾਫ ਹੁਣ ਤੱਕ ਜਿਹੜਾ ਕੋਈ ਕਾਰਵਾਈ?
ਹੁਣ ਤੱਕ ਤਿੰਨ ਸੌ ਛੇ ਦਾ ਪਰਚਾ ਦਿੱਤਾ ਜੀ, ਉਹ ਦੋਨਾਂ ਜਣੇ ਦਿੱਤਾ ਜੀ ਨੇ, ਮੱਖਣ ਸਿੰਘ ਤੇ ਇਹਦੇ ਮਨਪ੍ਰੀਤ ਕੌਰ ਤੇ, ਜਿਹਨਾਂ ਦੀ ਪਤਨੀ ਆ ਜੀ।
ਕਿੰਨਾ ਕਿੰਨਾ ਦਿੱਤਾ ਹੈ? ਜਿਹੜੀ ਇਹਨਾਂ ਦੀ ਪਤਨੀ ਸੀਗੀ, ਕੀ ਇਨਸਾਫ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਜੀ ਮਤਲਬ ਜਿੰਨੇ ਬੰਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਪਰਚਾ ਸਾਰਿਆਂ ਤੇ ਹੋਣਾ ਚਾਹੀਦਾ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਸੈਨਿਕ ਅਸੀਂ ਇੱਕ ਹੋਰ ਸਿਫਤ ਹੈ, ਇਹਨਾਂ ਦਾ ਪਰਿਵਾਰ ਪੋਟਿਆਂ ਤੇ ਗਿਣਿਆ ਜਾਣ ਵਾਲਾ ਪਰਿਵਾਰ ਹੈ। ਤਿੰਨ ਪੀੜ੍ਹੀਆਂ ਅਸੀਂ ਦੇਖ ਰਹੇ ਹਾਂ ਵੀ ਤਿੰਨ ਪੀੜ੍ਹੀਆਂ ਤੋਂ ਲੋਕ ਇਹਨਾਂ ਦੇ ਪਰਿਵਾਰ ਨੇ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ ਜੀ ਅੱਜ ਤੱਕ। ਇੰਨਾ ਸੀ, ਇੰਨਾ ਸ਼ਰੀਫ ਮੁੰਡਾ ਸੀ ਜੀ, ਸਾਡਾ ਸਾਰਾ ਪਿੰਡ ਰੋਂਦਾ ਸੀ ਉਸ ਦਿਨ।
ਮੈਡਮ ਜੀ, ਜਿਹੜੀ ਮੌਤ ਹੋਈ ਹੈ ਕਿਵੇਂ ਦਿਖਾਈ ਗਈ ਹੈ ਫੌਜ ਵੱਲੋਂ ਜਾਂ ਕਿਸ ਤਰ੍ਹਾਂ?
ਉਹਨਾਂ ਨੇ ਤਾਂ ਜੀ ਸਾਨੂੰ ਭਰੋਸੇ ਹੀ ਲੈ ਲਿਆ, ਉਹਦਾ ਮਤਲਬ ਅਟੈਕ ਹੋ ਗਿਆ।
ਹੂੰ
ਜਾਂਦਿਆਂ ਨੂੰ ਤਬੂਤ ਦੇ ਵਿੱਚ ਬੰਦ ਕਰਕੇ, ਇੰਨੀ ਧੁੰਦ ਪੈਂਦੀ ਸੀ ਉਹਨਾਂ ਟਾਈਮਾਂ 'ਚ, ਪ੍ਰਾਈਵੇਟ ਹੀ ਉਸੇ ਟਾਈਮ ਪ੍ਰਾਈਵੇਟ ਐਂਬੂਲੈਂਸ ਕਰਾ ਕੇ ਵਾਪਸ ਮੋੜਤਾ।
ਮੈਡਮ ਜੀ, ਤੁਸੀਂ ਪਿੰਡ ਦੇ ਸਿਆਣੇ ਬੰਦੇ ਖੜੇ ਹੋ ਨਾ, ਜਦੋਂ ਕੋਈ ਅਟੈਕ ਹੁੰਦਾ ਫੌਜ ਦਾ ਕੋਈ ਨਾ ਨੌਜਵਾਨ ਸ਼ਹੀਦ ਹੁੰਦਾ ਹੈ, ਅਟੈਕ ਵਾਲਾ ਵੀ ਸ਼ਹੀਦ ਮੰਨਿਆ ਜਾਂਦਾ ਹੈ, ਕੋਈ ਲੱਗਦਾ ਨਾ ਜਿਹੜਾ ਸਨਮਾਨ ਹੋਇਆ ਸੀ ਸਰਕਾਰੀ ਤੌਰ ਤੇ?
ਹਾਂ ਹਾਂ ਕੁਛ ਕੋਈ ਸਰਕਾਰੀ ਸਨਮਾਨ ਨਾਲ ਉਹਨਾਂ ਦਾ ਹੋਇਆ ਨਹੀਂ ਸੰਸਕਾਰ ਜੀ।
ਹੂੰ
ਉਹ ਤਾਂ ਸਾਡੇ ਪਿੰਡ ਦੇ ਜਿਹੜੇ ਸੈਨਿਕ ਸੀਗੇ, ਸਾਬਕਾ ਸੈਨਿਕ, ਉਹਨਾਂ ਨੇ ਬਸ ਇੱਕ ਸਲੂਟ ਦਿੱਤਾ ਜੀ ਉਹਨਾਂ ਨੂੰ, ਉਹ ਵੀ ਆਪਦੇ ਤੌਰ ਤੇ। ਉਹ ਨਾਲ ਦੋ ਬੰਦੇ ਆਏ ਸੀ ਸਿਰਫ ਸਿਵਲ ਵਰਦੀ ਦੇ ਵਿੱਚ, ਪ੍ਰਾਈਵੇਟ ਐਂਬੂਲੈਂਸ ਨੂੰ ਅਠਾਰਾਂ ਹਜ਼ਾਰ ਰੁਪਏ ਅਸੀਂ ਕਿਰਾਇਆ ਦਿੱਤਾ ਜੀ ਉਹਨੂੰ।
ਅੱਛਾ, ਉਹ ਤੁਸੀਂ ਦਿੱਤਾ ਹੈ, ਕੋਈ ਹੋਰ ਸੀ ਦਾ ਜਵਾਬ ਮਿਲਿਆ ਨਹੀਂ?
ਹਾਂ, ਅਸੀਂ ਦਿੱਤਾ ਜੀ ਕਿਰਾਇਆ ਉਹਨਾਂ ਨੂੰ। ਨਾ ਕੋਈ ਹਾਲੇ ਤੱਕ ਕੋਈ ਸ਼ਹੀਦ ਦਾ ਦਰਜਾ ਨਹੀਂ ਮਿਲਿਆ ਜੀ।
ਹੂੰ
ਸ਼ਹੀਦ ਤਾਂ ਉਹ ਮਾਰੇ ਗਏ ਸੀ ਤਾਂ ਵਿਚਾਰਾ, ਜੇ ਤਾਂ ਹੁਣ ਮਤਲਬ ਹਾਂ, ਨਾ ਨਾ ਫੌਜ ਨੇ ਫੌਜ ਨੇ ਕੁਛ ਨਹੀਂ ਕੀਤਾ ਇਹਨਾਂ ਨੂੰ, ਫੌਜ ਨੇ ਕੁਛ ਨਹੀਂ ਕੀਤਾ।
ਨਹੀਂ, ਜਿਸ ਤਰ੍ਹਾਂ ਆਪਾਂ ਫੌਜ ਦੀ ਗੱਲ ਕਰੀਏ ਵੀ ਫੌਜ ਨੇ ਵਿਖਾਇਆ ਵੀ ਅਟੈਕ ਹੋਇਆ, ਹੂੰ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਜ਼ਾਹਰ ਹੋਇਆ ਵੀ ਇਸ ਤਰ੍ਹਾਂ ਹੋਇਆ ਹੈ, ਕਿਵੇਂ ਪਤਾ ਲੱਗਿਆ?
ਸਾਨੂੰ ਪਤਾ ਸੀ ਕੋਠੀ ਪਾ ਰਹੇ ਸੀਗੇ ਜੀ, ਕੋਠੀ ਪਾ ਰਹੇ ਸੀ, ਉਹਨੇ ਕੋਠੀ ਦੀ ਛੱਤ ਤੇ ਨਹੀਂ ਆਉਣ ਦਿੱਤਾ ਉਹਨੂੰ।
ਹੂੰ ਲੜਕੀ ਨੂੰ ਜਿਹੜੀ ਘਰ ਵਾਲੀ ਸੀ।
ਹਾਂ, ਉਹ ਆਪ ਉੱਥੇ ਸਾਂਭੇ ਰਹਿ ਗਈ ਉਹਦੇ ਕੋਲੇ, ਮੱਖਣ ਸਿੰਘ ਕੋਲੇ, ਤੇ ਇਹਨੂੰ ਕਹਿੰਦੀ ਤੂੰ ਜਾ ਕੇ ਛੱਤ ਪਵਾ, ਮੈਂ ਤਾਂ ਬੱਚੇ ਦੀ ਪੜ੍ਹਾਈ ਕਰਾਉਣੀ ਆ।
ਹੂੰ ਹੂੰ ਅੱਛਾ,
ਇਸ ਗੱਲ ਦਾ ਪਤਾ ਨਹੀਂ ਸੀ ਉਹਨੂੰ, ਉਹ ਬੰਦਾ ਭੋਲਾ ਸੀਗਾ ਜੀ ਅਸਲ।
ਹੂੰ ਵਿਸ਼ਵਾਸ ਕਰਦੇ
ਹੁਣ ਤਾਂ ਬਸ ਹਾਂ ਕੁਛ ਦਿਨ ਪਹਿਲਾਂ ਹੀ ਪਤਾ ਲੱਗ ਗਿਆ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਰੌਲਾ ਪਊ, ਫਿਰ ਉਹਨਾਂ ਨੇ ਰਲ ਕੇ ਮਾਰ ਕੇ ਉਹਨੂੰ ਟੰਗਤਾ ਜੀ। ਤਾਂ
ਕਿਵੇਂ ਮਰਡਰ ਦੀ ਕਹਾਣੀ ਜਿਹੜੀ ਘ- ਘੜੀ ਗਈ ਹੈ ਜਾਂ ਕਿਸ ਤਰ੍ਹਾਂ ਮਤਲਬ ਪਲਾਨਿੰਗ ਸੀ ਜਿਹੜਾ ਮਰਡਰ ਹੋਇਆ?
ਪਲਾਨ ਤਾਂ ਹੁਣ ਤਾਂ ਪ੍ਰਮਾਤਮਾ ਨੂੰ ਪਤਾ ਸੀ ਤੇ ਇੱਥੇ ਬੈਠੇ ਆ, ਸਾਨੂੰ ਤਾਂ ਦੱਸਤਾ।
ਨਹੀਂ, ਆਪਾਂ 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 ਜਿਵੇਂ ਲੱਗਿਆ।
ਉਹ ਤਾਂ ਜਦੋਂ ਵੱਧ ਚੱਲਣ ਕਹਿੰਦੇ, ਉਹ ਲੋਹੜੀ ਵਾਲੇ ਦਿਨ ਜੀ, ਉਹ ਲੋਹੜੀ ਦਾ ਫੰਕਸ਼ਨ ਚੱਲਦਾ ਸੀ ਜਿਵੇਂ ਫੌਜੀਆਂ ਦੇ ਦੱਸਣ ਤੇ, ਉਹ ਫੰਕਸ਼ਨ ਦੇ ਵਿੱਚ ਉੱਠ ਕੇ ਆ ਗਈ ਬੱਚੇ ਨੂੰ ਛੱਡ ਕੇ ਇਹਦੇ ਕੋਈ ਸੰਦਰ ਸਿੰਘ ਕੋਲੇ।
ਹੂੰ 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 ਹੂੰ
ਬਾਅਦ ਜਦੋਂ ਬੱਚਾ ਰੋਣ ਲੱਗ ਗਿਆ, ਕਿਸੇ ਨੂੰ ਸ਼ੱਕ ਹੋਇਆ, ਬਾਅਦ ਚ ਆ ਕੇ ਇਹਨੇ ਦੇਖਿਆ ਜਦੋਂ ਉਹਨੇ ਗਲਤ ਹਰਕਤਾਂ, ਬਸ ਉੱਥੋਂ ਮਤਲਬ ਉਹ ਕਹਿਣ ਲੱਗ ਗਿਆ ਵੀ ਮੈਂ ਮਾਰੂੰ ਤੁਹਾਨੂੰ, ਐ ਕਰੂੰ, ਜਾਂ ਮਾੜਾ ਮੋਟਾ ਮਾਰਨ ਵਾਲਾ ਕਿਹੜਾ ਸੀ ਵਿਚਾਰਾ, ਮਾੜਾ ਮੋਟਾ ਦਬਕੇ।
ਚਲੋ ਕਹਿਣਾ ਹੁੰਦਾ। ਹੂੰ
ਉਹਨਾਂ ਨੇ ਸੋਚਿਆ ਵੀ ਆਪਣਾ ਪਰਦਾ ਫਾਸ਼ ਹੋ ਜਾਊਗਾ, ਉਹਨਾਂ ਨੇ ਮਾਰ ਕੇ ਟੰਗਤਾ ਉਹਨੂੰ ਵੀ।
ਹੂੰ ਹੂੰ
ਤਾਂ ਕਿ ਇੱਥੇ ਫੋਨ ਕੀਤਾ। ਉੱਥੇ ਤੁਸੀਂ ਫੌਜ ਦੇ ਕਹਿਣ ਮੁਤਾਬਕ ਜਿਹੜੇ ਮੁੰਡੇ ਨਾਲ ਆਏ ਸੀ, ਅੱਠ ਫੁੱਟ ਛੱਤ ਆਈ ਉਹਦੀ, ਛੇ ਫੁੱਟ ਜਵਾਨ ਦਾ ਕੱਦ ਸੀ, ਇੱਕ ਫੁੱਟ ਲੈਂਥ ਹੁੰਦੀ ਉਹਦੀ ਪੱਖੇ ਦੀ।
ਹੂੰ ਹੂੰ
ਦੱਸੋ ਉੱਥੇ ਕਿਵੇਂ ਫਾਹਾ ਲੈ ਕੇ ਮਰ ਜੂਗਾ ਬੰਦਾ?
ਬਿਲਕੁਲ ਜੀ।
ਉਸ ਤਰ੍ਹਾਂ ਰੱਸੇ ਦੀ ਲੰਬਾਈ ਵੀ ਹੋਊਗੀ।
ਜਦੋਂ ਮੌਤ ਹੋਈ ਤਾਂ ਆਪਣਾ ਕੋਈ ਗਿਆ ਸੀ ਇੱਥੋਂ ਪੰਚਾਇਤ ਜਾਂ ਹੋਰ ਕੌਣ ਕੌਣ ਗਏ ਸੀ?
ਉਹ ਤਾਂ ਜੀ ਉਹਨਾਂ ਨੇ ਤੇ ਵਿਆਹ ਗਏ ਹੋਏ, ਸਾਡੇ ਚਾਚਾ ਜੀ ਲੱਗਦੇ ਨੇ ਇਹ ਹਰਭਜਨ ਸਿੰਘ, ਇਹ ਤਾਂ ਵਿਆਹ ਗਏ ਹੋਏ ਸੀ।
ਹੂੰ
ਉੱਥੋਂ ਇਹਨਾਂ ਨੇ ਫੋਨ ਕੀਤਾ ਇਹਨਾਂ ਨੂੰ ਵੀ ਤੁਸੀਂ ਫਟਾਫਟ ਆ ਜਾਓ ਤੇ ਉਹਦੀ ਵੀ ਅਟੈਕ ਹੋ ਗਿਆ।
ਹੂੰ ਹੂੰ ਹੂੰ
ਉਹ ਸਾਡੇ ਇੱਥੇ ਦੂਜੇ ਚਾਚਾ ਜੀ ਦੇ ਲੜਕੇ ਫੌਜੀ ਨੇ, ਉਹਨਾਂ ਨੂੰ ਨਾਲ ਲੈ ਕੇ ਬਸ ਦੋ ਤਿੰਨ ਜਣੇ ਵਗ ਗਏ।
ਹੂੰ ਹੂੰ
ਜੇ ਤਾਂ ਹੁਣ ਸਾਰੀ ਪੰਚਾਇਤ ਜਾਂ ਹੋਰ ਦਸ ਬੰਦੇ ਜਾਂਦੇ ਵੀ ਫੇਰ ਤਾਂ ਗੱਲ ਕੁਝ ਹੋਰ ਸੀ।
ਹੂੰ ਹੂੰ
ਅਸੀਂ ਇੱਥੇ ਨਗਰ ਕੀਰਤਨ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਪਿੰਡ 'ਚ, ਉਹਦੇ ਵਾਸਤੇ ਮਤਲਬ ਇਕੱਠ ਕਰੀ ਜਾਂਦੇ ਸੀਗੇ, ਪੈਸੇ ਪੂਸੇ ਇਕੱਠੇ ਕਰਕੇ ਵੀ ਹਲਵਾਈ ਵੀ ਲਿਆ ਕੇ। ਉਹ ਤਾਂ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਐਂ ਕਰਕੇ ਉਹਦਾ ਅਟੈਕ ਹੋ ਗਿਆ। ਉਹ ਵੀ ਅਸੀਂ ਬੰਦ ਕਰਕੇ ਚੁੱਪ ਕਰਕੇ ਬੈਠ ਗਏ, ਸਾਰਿਆਂ ਨੇ ਅਟੈਕ ਹੀ ਸਮਝ ਲਿਆ ਜੀ ਬਸ।
ਅਭੀ ਤਾਂ ਆਪਾਂ ਗੱਲ ਕਰ ਲਈ, ਜੇ ਫੌਜ ਦੇ ਉੱਚ ਅਧਿਕਾਰੀ ਹੁੰਦੇ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ, ਕਿਵੇਂ ਉਹਨਾਂ ਨੇ ਪੜਤਾਲ ਕੀਤੀ ਜਾਂ?
ਉਹਨਾਂ ਨੇ ਤਾਂ ਸੀਓ ਸੀਗੇ ਜਿਹੜੇ ਇਹ ਕੰਪਨੀ ਕਮਾਂਡਰ ਹੁੰਦੇ ਨੇ, ਉਹਨਾਂ ਨੇ ਸਾਡੇ ਚਾਚਾ ਜੀ ਨੂੰ ਭਰੋਸੇ ਹੀ ਲੈ ਲਿਆ ਵੀ ਜੀ ਤੁਹਾਡੇ ਬੱਚੇ ਦਾ ਮਤਲਬ ਅਹ, ਹੋ ਗਿਆ ਅਟੈਕ ਹੋ ਗਿਆ, ਇਹਨੂੰ ਲੈ ਜਾਓ ਫਟਾਫਟ, ਜਿੰਨੇ ਤੁਹਾਨੂੰ ਸਰਕਾਰੀ ਸਹਾਇਤਾ ਸਾਰੀਆਂ ਮਿਲ ਜਾਣਗੀਆਂ।
ਹੂੰ ਹੂੰ
ਜੇ ਤੁਸੀਂ ਮੀਡੀਆ 'ਚ ਜਾਓਗੇ, ਕੋਈ ਰੌਲਾ ਪਾਓਗੇ, ਤੁਹਾਨੂੰ ਸਹਾਇਤਾ ਨਹੀਂ ਮਿਲਣੀ ਕੋਈ। ਇਹਨੇ ਭਰੋਸੇ ਹੀ ਲੈ ਕੇ, ਕੁਛ ਤਾਂ ਬੰਦੇ ਦਾ ਊਂ ਮਾਰਿਆ ਜਾਂਦਾ ਦਿਮਾਗ, ਧੁੰਦ 'ਚ ਚੱਲ ਕੇ ਆਏ ਨੇ ਏਡੀ ਦੂਰੋਂ।
ਹੂੰ ਹੂੰ
ਫਿਰ ਐਂਬੂਲੈਂਸ ਵਾਲੇ ਨੂੰ ਕਹਤਾ ਤੂੰ ਰੁਕਣਾ ਨਹੀਂ ਅੱਜ, ਤੂੰ ਫਟਾਫਟ ਪਹੁੰਚਾ ਦੇ। ਨਾਲ ਦੇ ਫੌਜੀ ਮੁੰਡੇ ਚਲਾਉਂਦੇ ਰਹੇ,
ਹੂੰ।
ਪਰ ਬੇਵਸੀ ਨਹੀਂ ਹੋਗਾ।